police ਨੇ ਨਸ਼ਾ ਤਸਕਰ ਦੀ ਕਰੋੜਾਂ ਰੁਪਏ ਦੀ ਪ੍ਰਾਪਰਟੀ ਕੀਤੀ ਫਰੀਜ਼।
ਨਸ਼ੇ ਦੇ ਕਾਰੋਬਾਰ ਕਰਨ ਵਾਲਿਆਂ ਦੇ ਖਿਲਾਫ ਜਿਹੜੀ ਹੈ ਕਾਰਵਾਈ ਲਗਾਤਾਰ ਜਾਰੀ ਹੈ ਤੇ ਉਹਨਾਂ ਤੋਂ ਉਹਨਾਂ ਦੇ ਖਿਲਾਫ ਜਿਹੜੀ ਹੈ ਨਸ਼ਿਆਂ ਦੀ ਬਰਾਮਦ ਕਰਕੇ ਲਗਾਤਾਰ ਮੁਕੱਦਮੇ ਦਰਜ ਕੀਤੇ ਜਾ ਰਹੇ ਆ। ਔਰ ਜਿਹੜੇ ਨਸ਼ੇ ਦੇ ਸਮਗਲਰਾਂ ਨੇ ਨਸ਼ੇ ਦੇ ਕਾਰੋਬਾਰ ਤੋਂ ਜਿਹੜੀਆਂ ਪ੍ਰਾਪਰਟੀਆਂ ਗੈਰ ਕਾਨੂੰਨੀ ਤਰੀਕੇ ਨਾਲ ਬਣਾਈਆਂ, ਉਹਨਾਂ ਦੀਆਂ ਪ੍ਰਾਪਰਟੀਆਂ ਅਸੀਂ ਆਇਡੈਂਟੀਫਾਈ ਕਰਕੇ ਜੋ ਜ਼ਬਤ ਕੀਤੀਆਂ ਕਰਵਾਈਆਂ ਜਾ ਰਹੀਆਂ।
ਘਰ ਦੇ ਬਾਹਰ ਚਿਪਕਾਏ ਨੋਟਿਸ। ਪੂਰੇ ਹੀ ਪੰਜਾਬ ਵਿੱਚ ਪੰਜਾਬ ਪੁਲਿਸ ਵੱਲੋਂ ਨਸ਼ਾ ਤਸਕਰਾਂ ਦੇ ਖਿਲਾਫ ਵੱਡੀ ਕਾਰਵਾਈ ਕਰਦਿਆਂ ਨਸ਼ੇ ਦੇ ਕਾਰੋਬਾਰ ਤੋਂ ਉਹਨਾਂ ਨੂੰ ਬਣਾਈਆਂ ਗਈਆਂ ਪ੍ਰਾਪਰਟੀਆਂ ਨੂੰ ਆਪਣੇ ਕਬਜ਼ੇ 'ਚ ਲਿਆ ਜਾ ਰਿਹਾ ਹੈ। ਇਸੇ ਲੜੀ ਤਹਿਤ ਥਾਣਾ ਸਿਟੀ ZIRA ਪੁਲਿਸ ਵੱਲੋਂ ਡੀਐਸਪੀ ZIRA ਸਰਦਾਰ ਗੁਰਦੀਪ ਸਿੰਘ ਅਤੇ ਐਸਐਚਓ ਥਾਣਾ ਸਿਟੀ ZIRA ਕਵਲਜੀਤ ਸਿੰਘ ਰਾਏ ਦੀ ਅਗਵਾਈ ਵਿੱਚ ZIRA ਦੀ ਬਸਤੀ ਮਾਛੀਆਂਵਾਲਾ ਵਿਖੇ ਸਥਿਤ ਨਸ਼ਾ ਤਸਕਰ ਦੀ ਪ੍ਰਾਪਰਟੀ ਨੂੰ ਫਰੀਜ਼ ਕਰਦਿਆਂ ਉਹਨਾਂ ਦੇ ਘਰ ਦੇ ਬਾਹਰ ਪ੍ਰਾਪਰਟੀ ਫਰੀਜ਼ ਕਰਨ ਦਾ ਇਸ਼ਤਿਹਾਰ ਲਗਾਇਆ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਡੀਐਸਪੀ ਗੁਰਦੀਪ ਸਿੰਘ ਦਾ ਇਸ ਸੰਬੰਧੀ ਕੀ ਕਹਿਣਾ, ਆਓ ਸੁਣਦੇ ਹਾਂ ਉਹਨਾਂ ਤੋਂ।
ਸਰ, ਅਸੀਂ ਅਹ,
punjab sarkar ਤੇ ਸਾਡੇ ਰਿਸਪੈਕਟੇਬਲ ਸੀਨੀਅਰ ਅਫੀਸਰ ਸਾਹਿਬਾਨ ਦੀ ਹਦਾਇਤਾਂ ਅਨੁਸਾਰ ਜਿਹੜਾ ਸਾਡੇ ਪੁਲਿਸ ਦਾ ਨਸ਼ੇ ਦੇ ਕਾਰੋਬਾਰ ਕਰਨ ਵਾਲਿਆਂ ਦੇ ਖਿਲਾਫ ਜਿਹੜੀ ਹੈ ਕਾਰਵਾਈ ਲਗਾਤਾਰ ਜਾਰੀ ਹੈ ਤੇ ਉਹਨਾਂ ਤੋਂ ਉਹਨਾਂ ਦੇ ਖਿਲਾਫ ਜਿਹੜੀ ਹੈ ਨਸ਼ਿਆਂ ਦੀ ਬਰਾਮਦ ਕਰਕੇ ਲਗਾਤਾਰ ਮੁਕੱਦਮੇ ਦਰਜ ਕੀਤੇ ਜਾ ਰਹੇ ਆ। ਔਰ ਜਿਹੜੇ ਨਸ਼ੇ ਦੇ ਸਮਗਲਰਾਂ ਨੇ ਨਸ਼ੇ ਦੇ ਕਾਰੋਬਾਰ ਤੋਂ ਜਿਹੜੀਆਂ ਪ੍ਰਾਪਰਟੀਆਂ ਗੈਰ ਕਾਨੂੰਨੀ ਤਰੀਕੇ ਨਾਲ ਬਣਾਈਆਂ, ਉਹਨਾਂ ਦੀਆਂ ਪ੍ਰਾਪਰਟੀਆਂ ਅਸੀਂ ਆਇਡੈਂਟੀਫਾਈ ਕਰਕੇ ਜੋ ਜ਼ਬਤ ਕੀਤੀਆਂ ਕਰਵਾਈਆਂ ਜਾ ਰਹੀਆਂ। ਇਸੇ ਕੜੀ ਦੇ ਤਹਿਤ ਜੋ ਇਹ ਘਰ ਆ, ਇਹ ਮਾਛੀਆਂ ਬਸਤੀ ਦੇ ਦੋ ਬਦਨਾਮ ਸਮਗਲਰ ਨੇ, ਵਿਸ਼ਾਲ ਤੇ ਸ਼ਾਲੂ, ਦੋ ਭਰਾ ਨੇ, ਰੋਸ਼ਨ ਸਿੰਘ ਦੇ ਮੁੰਡੇ। ਇਹਨਾਂ ਤੇ ਪਿਛਲੇ ਸਾਲ ਮੁਕੱਦਮਾ ਨੰਬਰ ਪਚਾਸੀ ਦਰਜ ਹੋਇਆ ਸੀ। ਉਹ 'ਚ ਇੱਕ ਕਿਲੋ ਇਹਨਾਂ ਤੋਂ ਜਿਹੜੀ ਹੈਰੋਇਨ ਬਰਾਮਦ ਹੋਈ ਸੀਗੀ ਤੇ ਕਰੀਬ ਇਹਨਾਂ ਤੋਂ ਨੌਂ ਲੱਖ ਜਿਹੜਾ ਬਾਰਾਂ ਤੇਰਾਂ ਲੱਖ ਰੁਪਈਆ ਡਰੱਗ ਮਨੀ ਰਿਕਵਰ ਹੋਇਆ ਸੀ। ਉਸ ਮੁਕੱਦਮੇ ਦੇ ਵਿੱਚ ਜਿਹੜਾ ਇਹ ਘਰ ਆ, ਇਹਦੀ ਕੀਮਤ ਅਸੀਂ ਮਤਲਬ ਐਕਸਪਰਟ ਤੋਂ ਇੱਕ ਕਰੋੜ ਦੋ ਲੱਖ ਰੁਪਏ ਆਂਕੀ ਗਈ ਸੀਗੀ ਤੇ ਇਹਦਾ ਪ੍ਰਪੋਜ਼ਲ ਬਣਾ ਕੇ ਅਸੀਂ ਕੰਪੀਟੈਂਟ ਅਥਾਰਟੀ ਨਿਊ ਦਿੱਲੀ ਪਾਸ ਭੇਜੀ ਸੀਗੀ। ਔਰ ਜਿਨ੍ਹਾਂ ਨੇ ਸਾਡੀ ਐਸਐਚਓ ਸਿਟੀ ZIRA ਇੰਸਪੈਕਟਰ ਕਮਲਜੀਤ ਰਾਏ, ਇਹਨਾਂ ਦੀ ਪ੍ਰਪੋਜ਼ਲ ਦੇ ਨਾਲ ਸਹਿਮਤ ਹੁੰਦੇ ਕੰਪੀਟੈਂਟ ਅਥਾਰਟੀ ਨਿਊ ਦਿੱਲੀ ਨੇ ਇਹ ਜਿਹੜਾ ਇੱਕ ਕਰੋੜ ਦੋ ਲੱਖ ਦਾ ਘਰ ਇਹਨਾਂ ਨੇ ਨਸ਼ੇ ਦੇ ਕਾਰੋਬਾਰ ਤੋਂ ਬਣਾਇਆ, ਦੋਨਾਂ ਨੇ, ਵਿਸ਼ਾਲ ਤੇ ਸਾਨੂੰ ਸ਼ਾਲੂ ਨੇ, ਇਹਨਾਂ ਨੂੰ ਕੰਪੀਟੈਂਟ ਅਥਾਰਟੀ ਨਿਊ ਦਿੱਲੀ ਨੇ ਅਟੈਚ ਕਰ ਦਿੱਤਾ, ਫਰੀਜ਼ ਕਰ ਦਿੱਤਾ। ਇਹ ਨਾ ਹੁਣ ਕਿਤੇ ਵਿਕ ਸਕਦਾ। ਇਹ ਤੇ ਮਾਲ ਮਹਿਕਮੇ ਦੁਆਰਾ ਇਹਦੇ ਤੇ ਰੈਡ ਐਂਟਰੀ ਹੁਣ ਹੋ ਜਾਣੀ ਤੇ ਇਸ ਤੋਂ ਬਾਅਦ ਇਹ ਫਰੀਜ਼ ਹੋ।
ਸਰ ਕੀਤੀ ਗਈ ਹੈ।
ਅਸੀਂ ਹੁਣ ਤੱਕ ਜਿਹੜੀ ZIRA ਕੱਲੀ ZIRA ਸਬ ਡਿਵੀਜ਼ਨ ਦੇ ਵਿੱਚ ਸਤਾਰਾਂ ਜਿਹੜੇ ਬਦਨਾਮ ਸਮਗਲਰ ਨੇ, ਉਹਨਾਂ ਦੇ ਖਿਲਾਫ ਮੁਕੱਦਮੇ ਦਰਜ ਕਰਕੇ ਉਹਨਾਂ ਦੀ ਕਰੀਬ ਪੰਜ ਕਰੋੜ ਚਾਲੀ ਲੱਖ ਦੀ ਕੱਲੀ ZIRA ਸਬ ਡਿਵੀਜ਼ਨ ਦੇ ਵਿੱਚ ਜਿਹੜੀ ਅਸੀਂ ਗੈਰ ਕਾਨੂੰਨੀ ਤਰੀਕੇ ਨਾਲ ਨਸ਼ਿਆਂ ਦੇ ਕਾਰੋਬਾਰ ਤੋਂ ਜੋ ਪ੍ਰਾਪਰਟੀ ਬਣਾਈ ਸਮਗਲਰਾਂ ਨੇ, ਉਹ ਅਸੀਂ ਫਰੀਜ਼ ਕਰਵਾ ਚੁੱਕੇ ਹਾਂ ਨਵੇਂ।
ਪੁਲਿਸ ਨੇ ਨਸ਼ਾ ਤਸਕਰ ਦੀ ਕਰੋੜਾਂ ਰੁਪਏ ਦੀ ਪ੍ਰਾਪਰਟੀ ਕੀਤੀ ਫਰੀਜ਼।
ਨਸ਼ੇ ਦੇ ਕਾਰੋਬਾਰ ਕਰਨ ਵਾਲਿਆਂ ਦੇ ਖਿਲਾਫ ਜਿਹੜੀ ਹੈ ਕਾਰਵਾਈ ਲਗਾਤਾਰ ਜਾਰੀ ਹੈ ਤੇ ਉਹਨਾਂ ਤੋਂ ਉਹਨਾਂ ਦੇ ਖਿਲਾਫ ਜਿਹੜੀ ਹੈ ਨਸ਼ਿਆਂ ਦੀ ਬਰਾਮਦ ਕਰਕੇ ਲਗਾਤਾਰ ਮੁਕੱਦਮੇ ਦਰਜ ਕੀਤੇ ਜਾ ਰਹੇ ਹੈ। ਔਰ ਜਿਹੜੇ ਨਸ਼ੇ ਦੇ ਸਮਗਲਰਾਂ ਨੇ ਨਸ਼ੇ ਦੇ ਕਾਰੋਬਾਰ ਤੋਂ ਜਿਹੜੀਆਂ ਪ੍ਰਾਪਰਟੀਆਂ ਗੈਰ ਕਾਨੂੰਨੀ ਤਰੀਕੇ ਨਾਲ ਬਣਾਈਆਂ, ਉਹਨਾਂ ਦੀਆਂ ਪ੍ਰਾਪਰਟੀਆਂ ਅਸੀਂ ਆਇਡੈਂਟੀਫਾਈ ਕਰਕੇ ਜੋ ਜ਼ਬਤ ਕੀਤੀਆਂ ਕਰਵਾਈਆਂ ਜਾ ਰਹੀਆਂ।
ਘਰ ਦੇ ਬਾਹਰ ਚਿਪਕਾਏ ਨੋਟਿਸ। ਪੂਰੇ ਹੀ ਪੰਜਾਬ ਵਿੱਚ ਪੰਜਾਬ ਪੁਲਿਸ ਵੱਲੋਂ ਨਸ਼ਾ ਤਸਕਰਾਂ ਦੇ ਖਿਲਾਫ ਵੱਡੀ ਕਾਰਵਾਈ ਕਰਦਿਆਂ ਨਸ਼ੇ ਦੇ ਕਾਰੋਬਾਰ ਤੋਂ ਉਹਨਾਂ ਨੂੰ ਬਣਾਈਆਂ ਗਈਆਂ ਪ੍ਰਾਪਰਟੀਆਂ ਨੂੰ ਆਪਣੇ ਕਬਜ਼ੇ 'ਚ ਲਿਆ ਜਾ ਰਿਹਾ ਹੈ। ਇਸੇ ਲੜੀ ਤਹਿਤ ਥਾਣਾ ਸਿਟੀ ZIRA ਪੁਲਿਸ ਵੱਲੋਂ ਡੀਐਸਪੀ ZIRA ਸਰਦਾਰ ਗੁਰਦੀਪ ਸਿੰਘ ਅਤੇ ਐਸਐਚਓ ਥਾਣਾ ਸਿਟੀ ZIRA ਕਵਲਜੀਤ ਸਿੰਘ ਰਾਏ ਦੀ ਅਗਵਾਈ ਵਿੱਚ ZIRA ਦੀ ਬਸਤੀ ਮਾਛੀਆਂਵਾਲਾ ਵਿਖੇ ਸਥਿਤ ਨਸ਼ਾ ਤਸਕਰ ਦੀ ਪ੍ਰਾਪਰਟੀ ਨੂੰ ਫਰੀਜ਼ ਕਰਦਿਆਂ ਉਹਨਾਂ ਦੇ ਘਰ ਦੇ ਬਾਹਰ ਪ੍ਰਾਪਰਟੀ ਫਰੀਜ਼ ਕਰਨ ਦਾ ਇਸ਼ਤਿਹਾਰ ਲਗਾਇਆ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਡੀਐਸਪੀ ਗੁਰਦੀਪ ਸਿੰਘ ਦਾ ਇਸ ਸੰਬੰਧੀ ਕੀ ਕਹਿਣਾ, ਆਓ ਸੁਣਦੇ ਹਾਂ ਉਹਨਾਂ ਤੋਂ।
ਸਰ, ਅਸੀਂ ਅਹ,
punjab sarkar ਤੇ ਸਾਡੇ ਰਿਸਪੈਕਟੇਬਲ ਸੀਨੀਅਰ ਅਫੀਸਰ ਸਾਹਿਬਾਨ ਦੀ ਹਦਾਇਤਾਂ ਅਨੁਸਾਰ ਜਿਹੜਾ ਸਾਡੇ ਪੁਲਿਸ ਦਾ ਨਸ਼ੇ ਦੇ ਕਾਰੋਬਾਰ ਕਰਨ ਵਾਲਿਆਂ ਦੇ ਖਿਲਾਫ ਜਿਹੜੀ ਹੈ ਕਾਰਵਾਈ ਲਗਾਤਾਰ ਜਾਰੀ ਹੈ ਤੇ ਉਹਨਾਂ ਤੋਂ ਉਹਨਾਂ ਦੇ ਖਿਲਾਫ ਜਿਹੜੀ ਹੈ ਨਸ਼ਿਆਂ ਦੀ ਬਰਾਮਦ ਕਰਕੇ ਲਗਾਤਾਰ ਮੁਕੱਦਮੇ ਦਰਜ ਕੀਤੇ ਜਾ ਰਹੇ ਹੈ। ਔਰ ਜਿਹੜੇ ਨਸ਼ੇ ਦੇ ਸਮਗਲਰਾਂ ਨੇ ਨਸ਼ੇ ਦੇ ਕਾਰੋਬਾਰ ਤੋਂ ਜਿਹੜੀਆਂ ਪ੍ਰਾਪਰਟੀਆਂ ਗੈਰ ਕਾਨੂੰਨੀ ਤਰੀਕੇ ਨਾਲ ਬਣਾਈਆਂ, ਉਹਨਾਂ ਦੀਆਂ ਪ੍ਰਾਪਰਟੀਆਂ ਅਸੀਂ ਆਇਡੈਂਟੀਫਾਈ ਕਰਕੇ ਜੋ ਜ਼ਬਤ ਕੀਤੀਆਂ ਕਰਵਾਈਆਂ ਜਾ ਰਹੀਆਂ। ਇਸੇ ਕੜੀ ਦੇ ਤਹਿਤ ਜੋ ਇਹ ਘਰ ਆ, ਇਹ ਮਾਛੀਆਂ ਬਸਤੀ ਦੇ ਦੋ ਬਦਨਾਮ ਸਮਗਲਰ ਨੇ, ਵਿਸ਼ਾਲ ਤੇ ਸ਼ਾਲੂ, ਦੋ ਭਰਾ ਨੇ, ਅਹ ਰੋਸ਼ਨ ਸਿੰਘ ਦੇ ਮੁੰਡੇ। ਇਹਨਾਂ ਤੇ ਪਿਛਲੇ ਸਾਲ ਮੁਕੱਦਮਾ ਨੰਬਰ ਪਚਾਸੀ ਦਰਜ ਹੋਇਆ ਸੀ। ਉਹ 'ਚ ਇੱਕ ਕਿਲੋ ਇਹਨਾਂ ਤੋਂ ਜਿਹੜੀ ਹੈ ਹੈਰੋਇਨ ਬਰਾਮਦ ਹੋਈ ਸੀਗੀ ਤੇ ਕਰੀਬ ਇਹਨਾਂ ਤੋਂ ਨੌਂ ਲੱਖ ਅਹ ਜਿਹੜਾ ਬਾਰਾਂ ਤੇਰਾਂ ਲੱਖ ਰੁਪਈਆ ਡਰੱਗ ਮਨੀ ਰਿਕਵਰ ਹੋਇਆ ਸੀ। ਉਸ ਮੁਕੱਦਮੇ ਦੇ ਵਿੱਚ ਜਿਹੜਾ ਇਹ ਘਰ ਆ, ਇਹਦੀ ਕੀਮਤ ਅਸੀਂ ਅਹ, ਮਤਲਬ ਐਕਸਪਰਟ ਤੋਂ ਇੱਕ ਕਰੋੜ ਦੋ ਲੱਖ ਰੁਪਏ ਆਂਕੀ ਗਈ ਸੀਗੀ ਤੇ ਇਹਦਾ ਪ੍ਰਪੋਜ਼ਲ ਬਣਾ ਕੇ ਅਸੀਂ ਕੰਪੀਟੈਂਟ ਅਥਾਰਟੀ ਨਿਊ ਦਿੱਲੀ ਪਾਸ ਭੇਜੀ ਸੀਗੀ। ਔਰ ਜਿਨ੍ਹਾਂ ਨੇ ਸਾਡੀ ਐਸਐਚਓ ਸਿਟੀ ZIRA ਇੰਸਪੈਕਟਰ ਕਮਲਜੀਤ ਰਾਏ, ਇਹਨਾਂ ਦੀ ਪ੍ਰਪੋਜ਼ਲ ਦੇ ਨਾਲ ਸਹਿਮਤ ਹੁੰਦੇ ਕੰਪੀਟੈਂਟ ਅਥਾਰਟੀ ਨਿਊ ਦਿੱਲੀ ਨੇ ਇਹ ਜਿਹੜਾ ਇੱਕ ਕਰੋੜ ਦੋ ਲੱਖ ਦਾ ਘਰ ਇਹਨਾਂ ਨੇ ਨਸ਼ੇ ਦੇ ਕਾਰੋਬਾਰ ਤੋਂ ਬਣਾਇਆ, ਦੋਨਾਂ ਨੇ, ਵਿਸ਼ਾਲ ਤੇ ਸਾਨੂੰ ਸ਼ਾਲੂ ਨੇ, ਇਹਨਾਂ ਨੂੰ ਕੰਪੀਟੈਂਟ ਅਥਾਰਟੀ ਨਿਊ ਦਿੱਲੀ ਨੇ ਅਟੈਚ ਕਰ ਦਿੱਤਾ, ਫ੍ਰੀਜ਼ ਕਰ ਦਿੱਤਾ। ਇਹ ਨਾ ਹੁਣ ਕਿਤੇ ਵਿਕ ਸਕਦਾ। ਇਹ ਤੇ ਲ- ਮਾਲ ਮਹਿਕਮੇ ਦੁਆਰਾ ਇਹਦੇ ਤੇ ਰੈੱਡ ਐਂਟਰੀ ਹੁਣ ਹੋ ਜਾਣੀ ਤੇ ਇਸ ਤੋਂ ਬਾਅਦ ਇਹ ਫ੍ਰੀਜ਼ ਹੋ।
ਸਰ ਕੀਤੀ ਗਈ।
ਅਸੀਂ ਹੁਣ ਤੱਕ ਜਿਹੜੀ ZIRA ਸਵੀਟਸ, ਕੱਲੀ ZIRA ਸਬ ਡਿਵੀਜ਼ਨ ਦੇ ਵਿੱਚ ਸਤਾਰਾਂ ਜਿਹੜੇ ਬਦਨਾਮ ਸਮਗਲਰ ਨੇ, ਉਹਨਾਂ ਦੇ ਖਿਲਾਫ ਮੁਕੱਦਮੇ ਦਰਜ ਕਰਕੇ ਉਹਨਾਂ ਦੀ ਕਰੀਬ ਪੰਜ ਕਰੋੜ ਚਾਲੀ ਲੱਖ ਦੀ ਕੱਲੀ ZIRA ਸਬ ਡਿਵੀਜ਼ਨ ਦੇ ਵਿੱਚ ਜਿਹੜੀ ਅਸੀਂ ਗੈਰ ਕਾਨੂੰਨੀ ਤਰੀਕੇ ਨਾਲ ਨਸ਼ਿਆਂ ਦੇ ਕਾਰੋਬਾਰ ਤੋਂ ਜੋ ਪ੍ਰਾਪਰਟੀ ਬਣਾਈ ਸਮਗਲਰਾਂ ਨੇ, ਉਹ ਅਸੀਂ ਫ੍ਰੀਜ਼ ਕਰਵਾ ਚੁੱਕੇ ਹਾਂ ਨਵੇਂ।